ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਅਲਸੀ ਦੀ ਪਾਪੜੀ ਬਣਾਵਾਂਗੇ। ਤਿਲਾਂ ਦੀ ਪਾਪੜੀ ਆਪਾਂ ਬਹੁਤ ਖਾਧੀਆਂ ਅਤੇ ਮੂੰਗਫਲੀ ਦੀ ਵੀ ਖਾਧੀ ਹੈ। ਅੱਜ ਆਪਾਂ ਬਣਾਵਾਂਗੇ ਅਲਸੀ ਦੀ ਅਤੇ ਬਹੁਤ ਹੀ ਟੇਸਟੀ ਬਣਦੀ ਹੈ ਅਤੇ ਲੋਹੜੀ ਦਾ ਤਿਉਹਾਰ ਹੈ ਅਤੇ ਆਪਾਂ ਅੱਜ ਅਲਸੀ ਦੀ ਬਣਾਵਾਂਗੇ। ਆਪਾਂ ਡੇਢ ਸੌ ਗ੍ਰਾਮ ਲਈ ਆ ਅਲਸੀ, ਦੋ ਸੌ ਗ੍ਰਾਮ ਲਿਆ ਆਪਾਂ ਗੁੜ। ਆਪਾਂ ਹੁਣ ਸਭ ਤੋਂ ਪਹਿਲਾਂ ਅਲਸੀ ਨੂੰ ਰੋਸਟ ਕਰਾਂਗੇ। ਇੱਧਰ ਆਪਾਂ ਪੈਨ ਰੱਖ ਲਿਆ ਅਤੇ ਗੈਸ ਆਪਣਾ ਔਨ ਹੈ ਅਤੇ ਹੁਣ ਆਪਾਂ ਅਲਸੀ ਇਹਦੇ ਵਿੱਚ ਪਾ ਕੇ ਨਾ ਅਤੇ ਆਪਾਂ ਇਹਨੂੰ ਰੋਸਟ ਕਰ ਲਾਂਗੇ। ਪੈਨ ਦੇ ਵਿੱਚ ਪਾ ਕੇ ਇਹਨੂੰ ਨਾ ਆਪਾਂ ਸਲੋ ਤੋਂ ਮੀਡੀਅਮ ਰੱਖਾਂਗੇ ਗੈਸ ਨੂੰ, ਤਿੰਨ ਤੋਂ ਚਾਰ ਮਿੰਟ ਇਹਨੂੰ ਲੱਗ ਜਾਣਗੇ ਆਪਾਂ ਨੂੰ। ਆਪਣੀ ਅਲਸੀ ਨੂੰ ਤਿੰਨ ਤੋਂ ਚਾਰ ਮਿੰਟ ਹੋ ਗਏ ਅਤੇ ਦੇਖੋ ਤੜਕਣ ਲੱਗ ਗਈ ਹੈ। ਹੁਣ ਇਹਦਾ ਮਤਲਬ ਹੈ ਨਾ ਵੀ ਇਹ ਰੋਸਟ ਹੋ ਗਈ ਹੈ। ਦੇਖੋ ਕਿੰਨੀ ਵਧੀਆ ਤਰ੍ਹਾਂ ਤੜਕੀ ਜਾਂਦੀ ਹੈ। ਅਤੇ ਹੁਣ ਆਪਾਂ ਗੈਸ ਬੰਦ ਕਰਕੇ ਨਾ ਪਲੇਟ 'ਚ ਕੱਢ ਲਾਂਗੇ। ਇਹਨੂੰ ਠੰਡੀ ਕਰਕੇ ਨਾ ਆਪਾਂ ਅੱਧੀ ਸਾਬਤੀ ਰੱਖਾਂਗੇ, ਅੱਧੀ ਨੂੰ ਆਪਾਂ ਦਰਦਰੀ ਜਿਹੀ ਪੀਸ ਲਾਂਗੇ ਆਪਾਂ ਠੰਡੀ ਕਰਕੇ। ਹਾਂਜੀ, ਆਪਾਂ ਅਲਸੀ ਨਾ ਦਰਦਰੀ ਜਿਹੀ ਪੀਸ ਲਈ ਹੈ, ਠੰਡੀ ਹੋ ਗਈ ਸੀ ਅਤੇ ਪੀਸੇ ਤੋਂ ਨਾ ਟੇਸਟ ਵਧੀਆ ਆਉਂਦਾ। ਥੋੜ੍ਹੀ ਜਿਹੀ ਅੱਧੀ ਪਾਵਾਂਗੇ ਆਪਾਂ ਸਾਬਤ ਅਤੇ ਅੱਧੀ ਪਾਈ ਆਪਾਂ ਦਰਦਰੀ ਕਰਕੇ। ਹੁਣ ਆਪਾਂ ਇੱਧਰ ਪੈਨ ਰੱਖ ਲਿਆ, ਹੁਣ ਆਪਾਂ ਇਹਦੇ ਵਿੱਚ ਆ ਗੁੜ ਪਾ ਦਿਆਂਗੇ। ਆਪਾਂ ਹੁਣ ਬਣਾਵਾਂਗੇ ਚਾਸ਼ਨੀ। ਅਤੇ ਹੁਣ ਆਹ ਵਿੱਚ ਨਾ ਆਪਾਂ ਦੋ ਤਿੰਨ ਚਮਚੇ ਪਾਣੀ ਦੇ ਪਾਵਾਂਗੇ ਆਪਾਂ। ਹੁਣ ਆਪਾਂ ਇਹ ਚਾਸ਼ਨੀ ਬਣਾਵਾਂਗੇ। ਮੈਲਟ ਕਰਦੇ ਹਾਂ ਗੁੜ ਨੂੰ। ਜਦੋਂ ਮੈਲਟ ਹੋ ਗਿਆ ਨਾ, ਫਿਰ ਆਪਾਂ ਛਾਣਾਂਗੇ ਚਾਸ਼ਨੀ ਨੂੰ ਇੱਕ ਵਾਰੀ। ਛਾਣ ਕੇ ਅਤੇ ਫਿਰ ਚਾਸ਼ਨੀ ਬਣਾਵਾਂਗੇ ਆਪਾਂ। ਆਪਣਾ ਗੁੜ ਮੈਲਟ ਹੋ ਗਿਆ ਅਤੇ ਹੁਣ ਆਪਾਂ ਨਾ ਇੱਥੇ ਦੂਸਰਾ ਪੈਨ ਰੱਖਾਂਗੇ ਜੇ ਉਹਦੇ ਵਿੱਚ ਛਾਣ ਦਿਆਂਗੇ। ਆਪਾਂ ਉੱਤੇ ਛਾਣਨੀ ਵੀ ਰੱਖੀ ਹੈ, ਗੈਸ ਆਪਣਾ ਔਨ ਹੈ ਅਤੇ ਹੁਣ ਆਪਾਂ ਇਹਨੂੰ ਛਾਣ ਲਾਂਗੇ। ਛਾਣੇ ਤੋਂ ਆਪਣਾ ਗੁੜ ਨਾ ਸਾਫ਼ ਹੋ ਜਾਊਗਾ, ਜੇ ਵਿੱਚ ਕੁਛ ਹੋਇਆ ਨਾ ਕੈਂਕਰ ਵਗੈਰਾ ਤੇ ਨਿਕਲ ਜਾਂਦੇ। ਹੁਣ ਆਪਾਂ ਇਹਦੀ ਚਾਸ਼ਨੀ ਬਣਾਵਾਂਗੇ ਸਲੋ ਤੋਂ ਮੀਡੀਅਮ ਗੈਸ 'ਤੇ ਅਤੇ ਚਾਸ਼ਨੀ ਬਣਾਵਾਂਗੇ ਆਪਾਂ ਕੜਕ, ਜਿਹੜੀ ਟੁੱਟ ਜਾਂਦੀ ਤਾਰ ਉਹ ਬਣਾਵਾਂਗੇ ਆਪਾਂ। ਹੁਣ ਇਹਨੂੰ ਹੁਣ ਚਲਾਈ ਚੱਲਾਂਗੇ ਆਪਾਂ ਇਹਨੂੰ। ਹਾਂਜੀ, ਆਪਾਂ ਨੂੰ ਚਾਰ ਪੰਜ ਮਿੰਟ ਹੋ ਗਏ ਆਪਣੀ ਚਾਸ਼ਨੀ ਬਣਾਉਂਦਿਆਂ ਨੂੰ। ਇਹਦਾ ਕਲਰ ਵੀ ਅੱਗੇ ਨਾਲੋਂ ਕਾਫੀ ਚੇਂਜ ਹੋ ਗਿਆ। ਹੁਣ ਆਪਾਂ ਨਾ ਚੈੱਕ ਕਰਕੇ ਦੇਖਦੇ ਹਾਂ। ਹੁਣ ਠੰਡੀ ਹੋ ਗਈ ਜਿਵੇਂ, ਹਜੇ ਆਪਣੀ ਚਾਸ਼ਨੀ ਨਾ ਬਣੀ ਨਹੀਂ ਆ, ਦੇਖੋ ਹਜੇ ਨਾ ਪਾਣੀ ਦੇ ਵਿੱਚ ਮੈਲਟ ਹੁੰਦੀ ਹੈ। ਅਤੇ ਹੁਣ ਆਪਾਂ ਨਾ ਇੱਕ ਚਮਚੇ ਦੇ ਵਿੱਚ ਘਿਓ ਦਾ ਪਾਵਾਂਗੇ।
ਤੇ ਹੁਣ ਆਪਾਂ ਕੜਕ ਤਾਰ ਚਾਸ਼ਨੀ ਬਣਾਵਾਂਗੇ। ਤਾਰ ਜਦੋਂ ਕੜਕ ਜਿਹੀ ਹੋ ਗਈ, ਉਦੋਂ ਆਪਾਂ ਦੇਖਾਂਗੇ ਫਿਰ। ਹੁਣ ਆਪਣੇ ਗੁੜ ਦੀ ਨਾ ਖੁਸ਼ਬੂ ਬਹੁਤ ਸੋਹਣੀ ਆਈ ਜਾਂਦੀ ਹੈ। ਤੇ ਹੁਣ ਆਪਾਂ ਨਾ ਚੈੱਕ ਕਰਦੇ ਹਾਂ, ਚਾਸ਼ਨੀ ਦਾ ਪਤਾ ਲੱਗ ਜੂ ਆਪਾਂ ਨੂੰ। ਹੁਣ ਆਪਾਂ ਚੈੱਕ ਕਰ ਲੈਂਦੇ ਹਾਂ। ਇਹ ਠੰਡੀ ਹੋ ਗਈ ਨਾ ਜਦੋਂ, ਇਹਨੂੰ ਆਪਾਂ ਚਲਾਉਂਦੇ ਰਵਾਂਗੇ। ਆਹ ਦੇਖੋ, ਲਓ ਜੀ, ਆਪਣੀ ਚਾਸ਼ਨੀ ਬਣ ਕੇ ਹੋ ਗਈ ਤਿਆਰ, ਕੜਕ ਚਾਸ਼ਨੀ ਹੈ। ਤੇ ਹੁਣ ਨਾ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਮਿੱਠਾ ਸੋਡਾ ਪਾਵਾਂਗੇ ਚੁੰਡੀ ਕੁ। ਇਹਦੇ ਨਾਲ ਆਪਣੇ ਦਾ ਚਾਸ਼ਨੀ ਦਾ ਨਾ ਕਲਰ ਥੋੜ੍ਹਾ ਜਿਹਾ ਚੇਂਜ ਹੋ ਜਾਊਗਾ ਤੇ ਨਾਲੇ ਆਪਣੀ ਪਾਪੜੀ ਬਣੂਗੀ ਵਧੀਆ ਕੁਰਕਰੀ ਇਹਦੇ ਨਾਲ। ਹੁਣ ਆਪਾਂ ਗੈਸ ਆਫ ਕਰ ਦਿੰਨੇ ਆ। ਤੇ ਹੁਣ ਆਪਣੀ ਚਾਸ਼ਨੀ ਹੋ ਗਈ ਤਿਆਰ। ਆਪਣੀ ਚਾਸ਼ਨੀ ਨੂੰ ਨਾ ਦਸ ਤੋਂ ਬਾਰਾਂ ਮਿੰਟ ਲੱਗ ਗਏ। ਤੇ ਹੁਣ ਆਪਾਂ ਜਿਹੜੀ ਪੀਸੀ ਵੀ ਅਲਸੀ ਉਹ ਪਾਤੀ ਵਿੱਚ, ਤੇ ਹੁਣ ਆਹ ਜਿਹੜੀ ਸਾਬਤੀ ਆਪਾਂ ਇਹ ਵੀ ਵਿੱਚ ਪਾ ਦਿਆਂਗੇ। ਹੁਣ ਇਹਨੂੰ ਮਿਕਸ ਕਰ ਲੈਂਦੇ ਆਪਾਂ ਸਵਾਰ ਕੇ। ਤੇ ਆਪਣੀ ਪੋਲੀਥੀਨ ਦੀ ਸੀਟ ਨਾ ਆਪਾਂ ਉਹਨੂੰ ਘਿਓ ਲਾ ਕੇ ਤੇ ਗਰੀਸ ਕਰਕੇ ਪਹਿਲਾਂ ਤੋਂ ਰੱਖ ਲਈ ਸੀ, ਤੇ ਆਪਾਂ ਹੁਣ ਉਹਦੇ ਵਿੱਚ ਪਾਵਾਂਗੇ ਇਹਨੂੰ ਫੇਰ। ਹੁਣ ਆਪਾਂ ਮਿਕਸ ਕਰ ਲਿਆ ਤੇ ਆਪਾਂ ਸੀਟ ਦੇ ਉੱਤੇ ਇਹਨੂੰ ਪਾ ਲਾਂਗੇ। ਆਪਾਂ ਬਟਰ ਪੇਪਰ ਹੈਗਾ ਤਾਂ ਉਹ ਉਹ 'ਤੇ ਪਾ ਸਕਦੇ, ਜਾਂ ਆਪਾਂ ਕਿਸੇ ਆਪਣੇ ਕੋਲ ਪੋਲੀਥੀਨ ਦੀ ਸੀਟ ਆ ਤਾਂ ਆਪਾਂ ਉਹ 'ਤੇ ਵੀ ਪਾ ਸਕਦੇ। ਇਹ ਥੋੜ੍ਹੀ ਜਿਹੀ ਨਾ ਸਖਤ ਹੈਗੀ ਹੈ, ਆਪਾਂ ਇਹਦੇ ਉੱਤੇ ਪਾਈ ਹੈ। ਹੁਣ ਆਪਾਂ ਇਹਨੂੰ ਸੈੱਟ ਕਰਾਂਗੇ। ਆਪਣੇ ਨਾ ਲਿਫਾਫੇ ਦੇ ਉੱਤੇ ਵੀ ਘਿਓ ਲੱਗਿਆ ਹੋਇਆ, ਆਪਣੇ ਸੀਟ 'ਤੇ ਘਿਓ ਲੱਗਿਆ ਹੋਇਆ ਆਪਣੇ, ਤੇ ਫੇਰ ਵੀ ਤਾਂ ਆਪਾਂ ਥੋੜ੍ਹਾ ਜਿਹਾ ਹੱਥਾਂ ਨੂੰ ਘਿਓ ਲਾਵਾਂਗੇ ਇਸ ਤਰ੍ਹਾਂ ਕਰਕੇ। ਇਹਨੂੰ ਸੈੱਟ ਕਰ ਲਾਂਗੇ ਆਪਾਂ ਫਿਰ। ਹੁਣ ਆਪਾਂ ਨਾ ਉੱਤੇ ਵੇਲਣੇ ਦੇ ਵੇਲਣੇ ਨਾਲ ਆਪਾਂ ਉੱਤੋਂ ਵੇਲ ਦਿਆਂਗੇ ਇਹਨੂੰ। ਮੋ ਇਸ ਤਰ੍ਹਾਂ ਮੋੜ ਲੈਂਦੇ ਆਪਾਂ ਲਿਫਾਫੇ ਨੂੰ ਤੇ ਇਹਨੂੰ ਮੋੜ ਲਾਂਗੇ ਆਪਾਂ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਵੇਲਣੇ ਨਾਲ ਨਾ ਵੇਲ ਲਾਂਗੇ। ਇਹ ਗਰਮ ਗਰਮ ਹੀ ਵੇਲੀ ਜਾਊਗੀ, ਜਦੋਂ ਠੰਡੀ ਹੋ ਗਈ ਨਾ ਉੱਥੇ ਹੀ ਸੈੱਟ ਹੋ ਜਾਣਾ ਇਹਨੇ ਬਸ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਵੇਲ ਲਾਂਗੇ।
ਹੁਣ ਆਪਾਂ ਵੇਲਣੇ ਨਾਲ ਵੇਲ ਲਾਂਗੇ ਇਹਨੂੰ, ਪਤਲੀ ਬਣਾ ਲਾਂਗੇ ਤੇ ਗਰਮ ਗਰਮ ਤੇ ਇਹਦੇ ਨਿਸ਼ਾਨ ਲੱਗਣਗੇ, ਨਹੀਂ ਤਾਂ ਆਪਾਂ ਨੂੰ ਵੈਸੇ ਹੀ ਤੋੜ ਕੇ ਖਾਣੀ ਪਊਗੀ ਫਿਰ, ਜੇ ਆਪਣੀ ਸੈੱਟ ਹੋ ਗਈ ਤਾਂ। ਇਸ ਤਰ੍ਹਾਂ ਕਰਕੇ ਆਪਾਂ ਪਤਲੀ ਮੋਟੀ ਆਪਦੇ ਹਿਸਾਬ ਨਾਲ ਰੱਖ ਸਕਦੇ ਹਾਂ। ਹੁਣ ਆਪਾਂ ਇਹਦੇ ਨਾਲ ਕੱਟ ਲਾ ਦਿਆਂਗੇ ਗਰਮ ਗਰਮ ਦੇ। ਆ ਦੇਖੋ, ਹੁਣ ਇੰਨੀ ਕੁ ਪਤਲੀ ਬਣਾਈ ਆਪਾਂ ਤੇ ਹੁਣ ਆਪਾਂ ਇਹਦੇ ਕੱਟ ਲਾ ਦਿਆਂਗੇ। ਹਾਂਜੀ, ਆਪਾਂ ਕੱਟ ਲਾਤੇ ਇਹਨਾਂ ਦੇ। ਹੁਣ ਜਦੋਂ ਠੰਡਾ ਹੋ ਗਿਆ ਤੇ ਉਦੋਂ ਆਪਾਂ ਇਹਨੂੰ ਚੱਕ ਲਾਂਗੇ ਲਿਫਾਫੇ ਤੋਂ। ਹਾਂਜੀ, ਆਪਣੀ ਪਾਪੜੀ ਠੰਡੀ ਹੋ ਗਈ ਹੈ ਤੇ ਹੁਣ ਆਪਾਂ ਇਹਨੂੰ ਲਿਫਾਫੇ ਉੱਤੋਂ ਚੱਕ ਲਾਂਗੇ। ਇੱਧਰ ਆਪਾਂ ਟਰੇ 'ਚ ਰੱਖ ਲਈ। ਹੁਣ ਆਪਾਂ ਇਹਦੇ ਪੀਸ ਕੱਢਾਂਗੇ। ਦੇਖੋ, ਬਹੁਤ ਹੀ ਸੋਹਣੇ ਪੀਸ ਬਣ ਬਣ ਡਈ ਜਾਂਦੇ ਆਪਣੇ। ਦੇਖੋ, ਬਹੁਤ ਵਧੀਆ ਕੁਰਕਰੀ ਤੇ ਟੇਸਟੀ ਆਪਣੀ ਅਲਸੀ ਦੀ ਪਾਪੜੀ ਬਣ ਕੇ ਹੋ ਗਈ ਤਿਆਰ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਇਹ ਜ਼ਰੂਰੀ ਨਹੀਂ ਆਪਾਂ ਲੋਹੜੀ ਨੂੰ ਹੀ ਖਾਣਾ, ਸਾਰਾ ਠੰਡ ਦੇ ਵਿੱਚ ਆਪਾਂ ਇਹਨੂੰ ਖਾ ਸਕਦੇ ਹਾਂ। ਠੰਡ 'ਚ ਬਣਾ ਕੇ ਨਾ ਇਹਨੂੰ ਆਪਾਂ ਖਾ ਸਕਦੇ ਹਾਂ। ਲਓ ਜੀ, ਹੁਣ ਮੈਂ ਤੁਹਾਨੂੰ ਵਿਖਾਉਂਗੀ ਪਲੇਟ 'ਚ ਰੱਖ ਕੇ। ਫੋਟੋ ਫੋਟੋ। ਹਾਂਜੀ, ਆਪਣੀ ਅਲਸੀ ਦੀ ਪਾਪੜੀ ਬਣ ਕੇ ਹੋ ਗਈ ਤਿਆਰ ਤੇ ਬਹੁਤ ਹੀ ਟੇਸਟੀ ਹੈ ਤੇ ਬਹੁਤ ਵਧੀਆ ਬਣੀ ਹੈ ਤੇ ਇੱਕ ਮਿੰਟ ਜੀ ਐਂ ਵਧੀਆ ਕੁਰਕਰੀ ਹੈਗੀ ਤੇ ਨਾਲੇ ਜਾੜਾਂ ਨਾਲ ਨਹੀਂ ਲੱਗਦੀ ਇਹ, ਤੇ ਵਧੀਆ ਟੇਸਟੀ ਬਣੀ ਹੈ ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।